ਗੈਂਗਸਟਰ ਤੋਂ ਸਮਾਜ ਸੇਵੀ ਬਣੇ Gurpreet Sekhon ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। Gurpreet Sekhon ਨੂੰ ਬੀਤੇ ਕੱਲ ਫਿਰੋਜ਼ਪੁਰ ਦੀ ਪੁਲਿਸ ਵੱਲੋਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ ਤੋਂ ਪਹਿਲੇ ਵੱਡਾ ਐਕਸ਼ਨ ਲੈਂਦੇ ਹੋਏ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਬੀਤੇ ਕੱਲ ਜਿਹੜੀ ਹੈਗੀ ਆ Gurpreet Sekhon ਦੀ ਜਿਹੜੀ ਗ੍ਰਿਫਤਾਰੀ ਹੋਈ ਹੈ। ਦੱਸਦਾਂ ਕਿ Gurpreet Sekhon ਜਿਹੜਾ ਹੈਗੇ ਗੈਂਗਸਟਰ ਸੀਗੇ ਤੇ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਜਿਹੜਾ ਮੁੱਖ ਆਰੋਪੀ ਨੇ Gurpreet Sekhon, ਤੇ ਉਸਦੀ ਬੀਤੇ ਕੱਲ ਜਿਹੜੀ ਹੈਗੀ ਆ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ। ਜਾਣਕਾਰੀ ਮੁਤਾਬਕ ਥਾਣਾ ਕੁਲਗੜ੍ਹੀ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਪਹਿਲੇ Gurpreet Sekhon ਨੇ ਜਿਹੜਾ ਹੈਗਾ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ, ਯਾਨੀ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਸ਼ੰਕਾ ਸੀਗੀ ਤੇ ਉਹਨਾਂ ਨੇ ਵੱਡੇ ਇਲਜ਼ਾਮ ਉੱਥੇ ਦੇ ਜਿਹੜੇ ਆਪ ਐਮਐਲਏ ਉਸ ਤੇ ਲਗਾਏ ਸੀਗੇ ਤੇ ਸਾਫ਼ ਤੌਰ ਤੇ ਜ਼ਿਕਰ ਕੀਤਾ ਸੀਗਾ ਕਿ ਮੈਂ ਗ੍ਰਿਫਤਾਰ ਹੋ ਸਕਦਾ, ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਪੁਲਿਸ ਵੱਲੋਂ। ਤਾਂ ਉਸ ਤੋਂ ਪਹਿਲੇ ਉਹਨਾਂ ਨੇ ਜਿਹੜੇ ਸੀਗੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ। ਤੇ ਦੱਸ ਦੇਵਾਂ ਕਿ ਉਹਨਾਂ ਦੀ ਜਾਣਕਾਰੀ ਮੁਤਾਬਕ ਜਿਹੜੇ Gurpreet Sekhon, ਉਹਨਾਂ ਦੀ ਦੋਵੇਂ ਪਤਨੀਆਂ ਜਿਹੜੀ ਹੈਗੀਆਂ ਮਨਦੀਪ ਕੌਰ ਅਤੇ ਕੁਲਜੀਤ ਕੌਰ ਜਿਹੜੇ ਹੈਗੇ ਉਹ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਹੇ ਨੇ ਤੇ ਉਹਨਾਂ ਦੇ ਹੱਕ ਵਿੱਚ ਹੀ, ਉਹਨਾਂ ਦੇ ਸਮਰਥਨ 'ਚ ਜਿਹੜੇ Gurpreet Sekhon ਸੀਗੇ ਉਹ ਚੋਣ ਪ੍ਰਚਾਰ ਕਰ ਰਹੇ ਸੀਗੇ। ਇਸੇ ਦੌਰਾਨ ਜਿਹੜਾ ਹੈਗਾ ਬੀਤੇ ਕੱਲ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਪਹਿਲੇ ਆਪਣੀ ਸੋਸ਼ਲ ਮੀਡੀਆ ਤੇ ਉਸਨੇ ਜਿਹੜੀ ਹੈਗੀ ਵੀਡੀਓ ਸਾਂਝੀ ਕੀਤੀ। ਦੇਖੋ ਇਹ ਸਾਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਐਮਐਲਏ ਰਜਨੀਸ਼ ਦਹੀਆ ਉੱਪਰ ਸਰਕਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਗਲਤ ਦੱਸ ਕੇ, ਮੈਨੂੰ ਗੈਂਗਸਟਰ ਦੱਸ ਕੇ ਤੇ ਮੇਰੇ ਤੇ ਝੂਠਾ ਪਰਚਾ ਕਰਵਾਉਣਾ ਚਾਹੁੰਦਾ। ਹੋ ਸਕਦਾ ਜਦ ਤੱਕ ਇਹ ਮੈਸੇਜ ਤੁਹਾਨੂੰ ਮਿਲੇ ਤੇ ਮੈਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਵੇ। ਪਰ ਵੀਰੋ, ਸਿਰਫ ਮੈਂ ਇੱਕ ਅਪੀਲ ਕਰਦਾ ਆਪਦੇ ਹਲਕੇ ਦੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਜੇ ਮੈਨੂੰ ਫੜ ਲੈਣ ਕੋਈ ਦਿੱਕਤ ਨਹੀਂ, ਮੈਨੂੰ ਬੰਦ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ, ਪਰ ਮੇਰੀ ਪੱਗ ਤੇ ਮੇਰਾ ਚਿਹਰਾ ਮੋਹਰਾ ਤੁਹਾਡੇ ਚਿਹਰਿਆਂ ਦੇ ਵਿੱਚੋਂ ਦਿਸਣਾ ਚਾਹੀਦਾ ਤੇ ਇਹਨਾਂ ਨੂੰ ਇੰਨੀਆਂ ਕੁ ਵੋਟਾਂ ਨਾਲ ਹਰਾਉਣਾ ਹੈ, ਇੰਨੀਆਂ ਕੁ ਵੋਟਾਂ ਨਾਲ ਤੁਸੀਂ ਹਰਾਉਣਾ ਕਿ ਇਹ ਯਾਦ ਰੱਖਣ ਕਿ ਕਿਸੇ ਨਾਲ ਧੱਕਾ ਕਿੱਦਾਂ ਕਰੀਦਾ। ਕਿਉਂਕਿ ਮੈਨੂੰ ਪਤਾ ਲੱਗਿਆ ਇਹ ਮੇਰੇ ਤੇ ਪਰਚਾ ਦਵਾਉਣਾ ਚਾਹੁੰਦਾ, ਪਰ ਮੈਨੂੰ ਪ੍ਰਸ਼ਾਸਨ ਤੇ ਯਕੀਨ ਹੈ, ਪ੍ਰਸ਼ਾਸਨ ਇਦਾਂ ਦਾ ਕੁਝ ਨਹੀਂ ਕਰਦਾ, ਪਰ ਪ੍ਰਸ਼ਾਸਨ ਤੇ ਪ੍ਰੈਸ਼ਰ ਬਿਲਡ ਕਰਾ ਰਿਹਾ। ਸੋ ਇਹ ਮੈਂ ਮੈਸੇਜ ਵੀਰੋ ਤਾਂ ਰਿਕਾਰਡ ਕਰਾਇਆ। ਅੱਜ ਤਰੀਕ ਹੈਗੀ ਆ, ਆਹ ਦੇਖੋ ਜੀ, 11 ਦਸੰਬਰ ਤੇ ਵੀਰਵਾਰ ਦਾ ਦਿਨ ਆ ਤੇ ਟਾਈਮ ਹੋਇਆ 2:40। ਇਹ ਮੈਸੇਜ ਤਾਂ ਰਿਕਾਰਡ ਕੀਤਾ ਤਾਂ ਜੋ ਜੇ ਕੋਈ ਵਧੀਕੀ ਕਰਨ ਤੇ ਤੁਹਾਡੇ ਸਾਰਿਆਂ ਦੇ ਵਿੱਚ ਇਹ ਮੈਸੇਜ ਜਾ ਸਕੇ। ਤੇ ਮੇਰੇ ਭਰਾਵੋ, ਇਹਨਾਂ ਦੀ ਕੰਡ ਲਵਾਉਣੀ ਆ, ਇਹਨਾਂ ਦੇ ਜ਼ੁਲਮ ਦਾ, ਇਹਨਾਂ ਦੇ ਜ਼ਬਰ ਦਾ ਜਿਹੜਾ ਲੱਕ ਆ ਉਹ ਤੁਹਾਡੀਆਂ ਵੋਟਾਂ ਨੇ ਤੋੜਨਾ। ਤੇ ਮੇਰੇ ਵੀਰ ਵੱਧ ਚੜ੍ਹ ਕੇ ਤੁਸੀਂ ਵੋਟਾਂ ਪਾ ਕੇ ਤੇ ਕਾਮਯਾਬੀ ਬਖਸ਼ਣੀ ਆ। ਮੈਂ ਤੁਹਾਡਾ ਆਪਦਾ ਬੱਚਾ ਹਾਂ ਤੇ ਮੇਰੇ ਸਿਰ ਤੇ ਤੁਸੀਂ ਹੱਥ ਰੱਖਣਾ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ Gurpreet Sekhon ਨੇ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਲਗਾਏ ਨੇ ਕਿ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਭਣਕ ਹੈ ਕਿ ਮੈਂ ਜਿੱਤ ਜਾਵਾਂਗਾ, ਯਾਨੀ ਕਿ ਉਹਨਾਂ ਨੇ ਸਾਫ਼ ਤੌਰ ਤੇ ਇਹ ਕਿਹਾ ਕਿ ਉਹ ਡਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੈਗੇ ਕਿ ਮੈਂ ਜਿੱਤ ਜਾਵਾਂਗਾ ਤੇ ਇਸ ਕਰਕੇ ਉਹ ਮੈਨੂੰ ਗ੍ਰਿਫਤਾਰ ਕਰਾਉਣਾ ਚਾਹੁੰਦੇ ਨੇ। ਤੇ ਹੁਣ ਜਿਹੜੇ ਜਾਣਕਾਰੀ ਮੁਤਾਬਕ ਜੇ ਮੈਂ ਦੱਸ ਦੇਵਾਂ ਤੇ ਹੁਣ gurpreet sekhon ਦੇ ਜਿਹੜੇ ਸਮਰਥਕ ਨੇ ਉਹਨਾਂ ਵੱਲੋਂ ਵੱਡਾ ਵਿਰੋਧ ਜਿਹੜਾ ਹੈਗਾ ਪੁਲਿਸ ਦਾ ਕੀਤਾ ਜਾ ਰਿਹਾ, ਸਰਕਾਰ ਦਾ ਕੀਤਾ ਜਾ ਰਿਹਾ, ਕਿਉਂਕਿ ਸਾਫ਼ ਤੌਰ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਪਹਿਲੇ ਮੈਂ ਗੈਂਗਸਟਰ ਸੀਗਾ, ਕਿਉਂਕਿ ਅਗਰ ਮੈਂ ਗੱਲ ਕਰਾਂ ਤੇ 2016 'ਚ ਜਿਹੜੇ ਨਾਭਾ ਜੇਲ੍ਹ ਬ੍ਰੇਕ ਕਾਂਡ ਸੀਗਾ ਉਸ ਦੇ ਮਾਸਟਰਮਾਈਂਡ ਰਿਹਾ ਹੈ gurpreet sekhon, ਤੇ ਉਸ ਤੋਂ ਬਾਅਦ ਵੱਡੇ ਇਲਜ਼ਾਮਾਂ ਦੇ ਤਹਿਤ ਜਿਹੜੇ ਵੱਡੇ ਆਰੋਪ ਸੀ ਤੇ ਇਸੇ ਦੇ ਤਹਿਤ ਇਸ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਤਹਿਤ 10 ਸਾਲ ਦੀ ਉਹਨਾਂ ਨੇ ਜੇਲ੍ਹ ਵੀ ਕੱਟੀ ਤੇ ਉਸ ਤੋਂ ਬਾਅਦ ਉਹ ਬਾਹਰ ਆ ਗਏ ਤੇ ਬਾਹਰ ਆਉਣ ਤੋਂ ਬਾਅਦ ਹਜੇ ਉਹ ਉੱਤੇ ਸੀਗੇ ਜ਼ਮਾਨਤ ਤੇ ਉਸ ਤੋਂ ਬਾਅਦ ਉਹ ਜਿਹੜੇ ਸੀਗੇ ਸਮਾਜ ਸੇਵਕ ਬਣ ਗਏ ਸੀਗੇ ਤੇ ਅੱਛੇ ਕੰਮ ਜੋ ਕਰ ਰਹੇ ਸੀਗੇ। ਤੇ ਹੁਣ ਉਹਨਾਂ ਦਾ ਬੀਤੇ ਕੱਲ੍ਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੇ ਚੋਣਾਂ ਤੋਂ ਪਹਿਲੇ ਇੰਜ ਗ੍ਰਿਫਤਾਰ ਹੋ ਜਾਣਾ ਤੇ ਵੱਡੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ ਨੇ, ਕਿਉਂਕਿ ਜੇ ਮੈਂ ਮੀਡੀਆ ਰਿਪੋਰਟਸ ਦੀ ਗੱਲ ਕਰਾਂ ਤੇ ਪੁਲਿਸ ਮੁਤਾਬਕ ਉਹਨਾਂ ਦੀ ਗ੍ਰਿਫਤਾਰੀ ਇਸ ਕਰਕੇ ਕੀਤੀ ਗਈ ਕਿ ਜਿਹੜੇ ਚੋਣਾਂ ਹੋਣੀਆਂ ਜ਼ਿਲ੍ਹਾ ਉਸ 'ਚ ਅਮਨ ਕਾਨੂੰਨ ਯਾਨੀ ਕਿ ਸ਼ਾਂਤੀ ਨਾਲ ਇਹ ਚੋਣਾਂ ਹੋ ਜਾਣ ਤੇ ਕੋਈ ਵੀ ਉੱਚ ਉਹ ਰੌਲਾ ਨਾ ਪਵੇ, ਤੇ ਉਹ ਇਸ ਕਾਰਨ ਜਿਹੜਾ ਹੈਗਾ gurpreet sekhon ਨੂੰ ਗ੍ਰਿਫਤਾਰ ਕੀਤਾ ਗਿਆ। ਲੇਕਿਨ ਜਿਹੜੇ ਹੁਣ gurpreet sekhon ਦੇ ਸਮਰਥਕ ਨੇ ਉਹ ਜਾਣਕਾਰੀ ਮੁਤਾਬਕ ਉਹਨਾਂ ਵੱਲ ਉਹ ਰੋਸ ਹੈ ਕਿ ਕਿਉਂ gurpreet sekhon ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਉਹਨਾਂ ਨੇ ਆਪਣਾ ਬਾਹਰ ਆ ਕੇ ਚੰਗਾ ਕੰਮ ਜਿਹੜਾ ਸੀਗਾ ਕਰ ਦਿੱਤਾ। ਮਤਲਬ ਪਹਿਲੇ ਬੇਸ਼ੱਕ ਉਹ ਗੈਂਗਸਟਰ ਸੀਗੇ, ਉਹਨਾਂ ਨੇ ਬੁਰੇ ਕੰਮ ਕੀਤੇ, ਉਹ ਮਾਸਟਰਮਾਈਂਡ ਵੀ ਰਹੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ, ਲੇਕਿਨ ਉਸ ਤੋਂ ਬਾਅਦ ਹੁਣ ਜਿਹੜੇ ਹੈਗੇ ਆ ਉਹ ਅੱਛੀ ਰਾਹ ਤੇ ਚੱਲੇ ਨੇ, ਸਮਾਜ ਸੇਵਕ ਨੇ ਤੇ ਵਧੀਆ ਕੰਮ ਸਮਾਜ ਲਈ ਕਰ ਰਹੇ ਨੇ। ਲੇਕਿਨ ਹੁਣ ਉਹਨਾਂ ਨੂੰ ਇੰਜ ਗ੍ਰਿਫਤਾਰ ਕਰਨਾ ਗਲਤ ਹੈਗਾ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਵੀ ਰੋਸ ਜ਼ਰੂਰ ਜਤਾਇਆ ਜਾ ਰਿਹਾ। ਤੇ ਸਾਫ਼ ਤੌਰ ਤੇ ਉਹਨਾਂ ਨੇ ਵੀ ਆਪਣੀ ਵੀਡੀਓ 'ਚ ਇੱਕ ਹੀ ਜ਼ਿਕਰ ਕੀਤਾ ਕਿ ਮੈਂ ਸਿਰਫ ਚੋਣਾਂ ਤੋਂ ਪਹਿਲੇ ਪ੍ਰਚਾਰ ਕਰ ਰਿਹਾ ਸੀ, ਲੇਕਿਨ ਵੱਡਾ ਐਕਸ਼ਨ ਜਿਹੜਾ ਹੈਗਾ ਆਪ ਐਮਐਲਏ ਪੁਲਿਸ ਨੇ ਮੇਰੇ ਖਿਲਾਫ ਲਿੱਤਾ, ਯਾਨੀ ਕਿ ਇਹ ਬੌਖਲਾਹਟ ਕਿਤੇ ਨਾ ਕਿਤੇ ਸਰਕਾਰ ਦੀ ਦੇਖਣ ਨੂੰ ਮਿਲ ਰਹੀ ਹੈ ਕਿ ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਜਿੱਤ ਜਾਵਾਂਗੇ, ਸਾਡੇ ਵੱਲ ਝੁਕਾਵ ਜ਼ਿਆਦਾ, ਇਸ ਕਰਕੇ ਕਿਤੇ ਨਾ ਕਿਤੇ ਬੌਖਲਾਹਟ 'ਚ ਇਹ ਵੱਡਾ ਕਦਮ ਮੇਰੇ ਖਿਲਾਫ ਚੱਕਿਆ ਗਿਆ। ਲੇਕਿਨ ਫਿਲਹਾਲ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਫਿਲਹਾਲ ਜਾਣਕਾਰੀ ਮੁਤਾਬਕ ਹੁਣੀ ਉਹ ਜੇਲ੍ਹ 'ਚ ਨੇ ਤੇ ਅੱਜ ਉਹਨਾਂ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਅੱਜ ਉਹਨਾਂ ਦੀ ਪੇਸ਼ੀ ਹੋ ਸਕਦੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਉਹਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ gurpreet sekhon ਨੂੰ ਤੇ ਇਹ 'ਚ ਹੁਣ ਉਹਨਾਂ ਦੀ ਰਿਹਾਈ ਕਦੋਂ ਹੋਵੇਗੀ ਤੇ ਆਉਣ ਵਾਲੇ ਸਮੇਂ 'ਚ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.